ਦੁੱਧ ਇਸ ਟਾਈਮ ਕਿੰਨਾ?
ਦੁੱਧ ਇਸ ਟਾਈਮ 17 ਲੀਟਰ ਹੈ ਜੀ।
ਲੈ ਮਿੱਤਰੋ, 17 ਲੀਟਰ ਬਾਈ ਕਹਿੰਦਾ ਦੁੱਧ ਇਸ ਟਾਈਮ ਤਿਆਰ ਆ। ਤਾਂ ਬਾਈ ਕੰਡਾ ਲਵਾ ਦਾਂਗੇ। ਬਾਈ ਰਣਜੀਤ, ਰੇਟ ਦੀ ਗੱਲ ਆਂਦੀ ਆ।
ਰੇਟ ਬਈ 1,20,000।
1,20,000, ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ।
ਠੀਕ ਆ। ਬਾਈ ਕਹਿੰਦਾ ਰੇਟ ਮਿੰਟ ਦੀ ਗੱਲ ਆਂਦੀ ਆ।
ਰੇਟ 2 ਲੱਖ ਹੈ ਜੀ।
2 ਲੱਖ, ਮਾਨਤਾਨ ਹੋ ਜਾਊਗਾ? ਮਿੱਤਰੋ ਨਾ ਇੱਕ ਆਪਾਂ ਚੰਗੀ ਤੁਹਾਨੂੰ ਮੱਝ ਦਿਖਾਉਣ ਲੱਗਿਆ ਤੇ ਬਾਈ ਕਹਿੰਦਾ ਦੁੱਧ ਵੀ ਚੰਗਾ ਕੱਢਦੀ ਆ ਤੇ ਪੂਰੀ ਡਿਟੇਲ ਲੈ ਕੇ ਦੇਵਾਂਗੇ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਿਆ, ਕੱਲਾ ਕੱਲਾ ਥਣ ਆ, ਹੱਥੀ ਚਵਾਈ ਵਾਲਾ ਪੂਰੇ ਸਪੇਸ ਤੇ ਆ। ਤੇ ਮੱਝ ਦੀ ਜੇ ਗੱਲ ਕਰ ਲਈ ਨਾ, ਚੰਗੇ ਬਾਡੀ ਵੀ ਢਾਂਚੇ ਦੀ ਆ ਤੇ ਪਾਸੇ ਦੇ ਉੱਪਰ ਨਾੜਾਂ ਵੀ ਲੇਵੇ ਦੇ ਉੱਪਰ ਉੱਭਰ ਕੇ ਆਉਂਦੀਆਂ ਨੇ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ। ਤੇ ਬਾਕੀ ਚੰਗੀ ਮੱਝ ਆ, ਚੰਗੇ ਦੁੱਧ ਵਾਲੀ ਹਨਾ। ਤੇ ਆਪਾਂ ਗੱਲ ਕਰ ਲਈਏ ਤਾਂ ਸਾਹਮਣੇ ਲੇਵੇ ਦੇ ਉੱਪਰ ਜਿਹੜੀਆਂ ਬੇਣ ਜੇ ਬਾਹਰ ਆਈਆਂ ਨੇ, ਦੁੱਧ ਵਾਲੇ ਪਸ਼ੂਆਂ ਦੇ ਜਿਹੜੇ ਕਰੈਕਟਰਾਂ ਦੀ ਨਿਸ਼ਾਨੀ ਹੁੰਦੀ ਆ, ਤਾਂ ਇਹ ਜਿਹੇ ਪਸ਼ੂ ਜਿਹੜੇ ਦੁੱਧ ਚੰਗਾ ਕੱਢ ਦਿੰਦੇ ਹਨਾ। ਤੇ ਬਾਕੀ ਆਰਡਰ ਆਰਡਰ ਬਣਾਉਣ ਕੰਨਿਓ ਤਾਂ ਕੋਈ ਕਮੀ ਨਹੀਂ ਹੈਗੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਂਗੇ, ਕਰਦੇ ਆ ਗੱਲਬਾਤ ਬਾਈ ਨਾਲ, ਪੂਰੀ ਡਿਟੇਲ ਲੈਣੇ ਆ ਕੀ ਕਹਿੰਦਾਗਾ ਤੇ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਮੇਰਾ ਨਾਮ ਮਹਾ ਸਿੰਘ ਹੈ ਬਾਈ ਜੀ।
ਮਹਾ ਸਿੰਘ?
ਹਾਂਜੀ ਬਾਈ।
ਠੀਕ ਆ ਬਾਈ, ਪਿੰਡ ਕਿਹੜਾ ਮਹਾ?
ਪਿੰਡ ਖਿਓ ਵਾਲੀ ਬਾਈ ਜੀ।
ਖਿਓ ਵਾਲੀ, ਜ਼ਿਲ੍ਹਾ?
ਜ਼ਿਲ੍ਹਾ ਮੁਕਤਸਰ ਹੈ।
ਮੁਕਤਸਰ।
ਹਾਂਜੀ।
ਤੇ ਬਾਈ ਮੋਬਾਈਲ ਨੰਬਰ ਬੋਲੀ ਇੱਕ ਵਾਰ ਤਾਂ।
98722 19739।
ਜੀ। ਠੀਕ ਆ। ਤੇ ਬਾਈ ਜੇ ਆਪਾਂ ਇਹ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਇਹ ਬਾਈ ਜੀ ਤੀਜੇ ਸੂਏ ਹੈ।
ਤੀਜੇ ਸੂਏ।
ਹਾਂਜੀ।
ਠੀਕ ਆ। ਤੇ ਬਾਈ ਹੁਣ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹੁਣ ਇਹਨੂੰ 15 ਦਿਨ ਹੋ ਗਏ ਬਾਈ ਜੀ ਸੂਈ।
ਠੀਕ ਆ, 15 ਦਿਨ ਬਾਈ ਸੂਈ ਨੂੰ ਹੋ ਗਏ।
ਹਾਂਜੀ।
ਤੇ ਬਾਈ ਮਗਰ ਬੱਚਾ?
ਕੱਟਾ ਹੈ ਜੀ।
ਠੀਕ ਆ। ਦੁੱਧ ਇਸ ਟਾਈਮ ਕਿੰਨਾ?
ਦੁੱਧ ਇਸ ਟਾਈਮ 17 ਲੀਟਰ ਹੈ ਜੀ।
ਲੈ ਮਿੱਤਰੋ, 17 ਲੀਟਰ ਬਾਈ ਕਹਿੰਦਾ ਦੁੱਧ ਇਸ ਟਾਈਮ ਤਿਆਰ ਆ। ਤਾਂ ਬਾਈ ਕੰਡਾ ਲਵਾ ਦਾਂਗੇ ਇੱਕ ਠੀਕ ਆ, ਬਾਈ ਕਹਿੰਦਾ ਕੰਡਾ ਆਪਾਂ ਲਵਾ ਦਿਆਂਗੇ ਦੋ ਟਾਈਮ, ਤੁਸੀਂ ਕੰਡਾ ਲਾ ਕੇ ਫੇਰ ਜਿਹੜੀ ਝੋਟੀ ਖਰੀਦ ਸਕਦੇ ਹੋ।
ਹਾਂਜੀ, ਟਾਈਮ? ਬਿਲਕੁਲ ਲਵਾ ਦਿਆਂਗੇ ਬਾਈ ਜੀ ਦੋ।
ਤੀਜੇ ਸੂਏ ਆ, 17 ਲੀਟਰ ਦੁੱਧ ਬਾਈ ਤਿਆਰ ਦੱਸਦਾ ਮੌਕੇ ਤੇ। ਤੇ ਬਾਕੀ ਯਾਰ ਮਿੱਤਰੋ ਭਾਂਡਾ ਵੀ ਦੱਸਦਾ ਹਨਾ। ਤੇ ਜਿਵੇਂ ਆਪਾਂ ਗੱਲ ਕਰ ਲਈਏ ਤਾਂ ਬਾਈ ਵਪਾਰ ਦਾ ਕੰਮ ਆ ਕਿ ਵੈਸੇ?
ਹਾਂਜੀ, ਵਪਾਰ ਦਾ ਬਾਈ ਜੀ।
ਠੀਕ ਆ, ਬਾਈ ਕਹਿੰਦਾ ਵਪਾਰ ਦਾ ਕੰਮ ਆ, ਪਰ ਚੰਗੇ ਪਸ਼ੂ ਖਰੀਦਦਾ ਹਨਾ ਸ਼ੌਂਕ ਨਾਲ। ਤੇ ਤੁਸੀਂ ਐਂ ਦੇਖ ਲਓ, ਜਮਾ ਕਮੀ ਮੱਝ ਦੇ ਵਿੱਚ ਕੋਈ ਨਹੀਂ ਹੈਗੀ ਤੇ ਬਹੁਤ ਤਕੜੀ ਝੋਟੀ ਜਮਾ ਤਿਆਰ ਹੋਈ ਹੋਈ ਆ। ਤੇ ਬਾਈ ਮਹਾ ਰੇਟ ਦੀ ਗੱਲ ਕਰੀਏ, ਰੇਟ ਕੀ ਆ ਗਿਆ?
ਬਾਈ ਰੇਟ 1.5 ਲੱਖ ਰੁਪਏ।
1.5 ਲੱਖ, ਮਾਨਤਾਨ ਹੋ ਜਾਊਗਾ?
ਬਿਲਕੁਲ ਹੋਊਗਾ ਜੀ।
ਠੀਕ ਆ, ਬਾਈ ਕਹਿੰਦਾ ਮਾਨਤਾਨ ਵੀ ਹੋ ਜਾਊਗਾ। 1.5 ਲੱਖ ਰੇਟ ਕਰਦੇ ਆ ਮਿੱਤਰੋ ਹਨਾ। ਤੇ ਮੱਝ ਦਾ ਯਾਰ ਢਾਂਚਾ ਢੂੰਚਾ ਬਹੁਤ ਵਧੀਆ ਦੁੱਧ ਵਾਲਾ ਤੇ ਚੰਗੀ ਸਪੇਸ ਆ ਥਣਾਂ 'ਚ ਵੀ ਤੇ ਹੱਥੀ ਚਵਾਈ ਵਾਲੇ ਥਣ ਜਿਹੜੇ ਬਹੁਤ ਵਧੀਆ ਲੱਗੇ ਹੋਏ ਨੇ। ਤੇ ਬਾਕੀ ਬਾਈ ਮਹਾ ਸਿੰਘ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਇੱਕ ਵਾਰੀ ਹੋਰ ਬੋਲ ਦੇ।
ਪਿੰਡ ਖਿਓ ਵਾਲੀ ਬਾਈ ਜੀ।
ਖਿਓ ਵਾਲੀ, ਜ਼ਿਲ੍ਹਾ ਮੁਕਤਸਰ ਸਾਹਿਬ ਹੈ ਨਾ?
ਮੁਕਤਸਰ ਸਾਹਿਬ ਜੀ।
ਠੀਕ ਆ, ਤੇ ਬਾਈ ਨਾਲ ਕੰਟੈਕਟ ਕਰਕੇ ਪੂਰਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਕੰਡਾ ਉਹਦਾ ਨਾਲ ਲੈ ਜਾਓ ਤੇ ਤਸੱਲੀ ਕਰਕੇ ਤੁਸੀਂ ਫੇਰ ਜਿਹੜੀ ਝੋਟੀ।
आप भी चाहते हैं अपने पशु की बड़ी लेवटी, तो देर किस बात की है? आज से ही अपने पशु को राइट एच पिलाना शुरू कर दो, ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चोपड़ के खिला सको। राइट एच ने आप हर एक दवाइयाँ की दुकान पे और ऑनलाइन भी खरीद और अधिक जानकारी के लिए इस नंबर पे कांटेक्ट कर सकते हैं आप, 7890042000।
ਲੈ ਮਿੱਤਰੋ, ਇੱਕ ਝੋਟੀ ਆਪਾਂ ਤੁਹਾਨੂੰ ਹੋਰ ਦਿਖਾਉਣ ਲੱਗੇ ਆ, ਤਾਜੀ ਸੂਈ ਹੋਈ ਆ ਤੇ ਥਣ ਹਵਾਨਾ ਜਿਹੜਾ ਤੁਰਦੀ ਦਾ ਤੁਸੀਂ ਇੱਕ ਵਾਰੀ ਚੈੱਕ ਕਰ ਲਿਓ। ਤੇ ਚੰਗੀ ਝੋਟੀ ਹੈਗੀ ਜੇ ਆਪਾਂ ਗੱਲ ਕਰ ਲਈ ਹਨਾ, ਕੁੰਡੀ ਜਮਾ ਤੇ ਸਾਫ ਥਣ ਲੇਵੇ ਦੀ ਬਿਲਕੁਲ ਫਸਮਾ ਟਾਈਟ ਲੇਵਾ ਹੈਗਾ ਜੇ ਆਪਾਂ ਗੱਲ ਕਰੀਏ ਹਨਾ। ਤੇ ਤੁਰਦੀ ਇੱਕ ਵਾਰੀ ਤੁਸੀਂ ਜਿਹੜੀ ਚੈੱਕ ਕਰ ਲਓ। ਮੋੜ ਲਾ ਬਾਈ, ਮੋੜ ਲਾ। ਤੇ ਪੂਰੀ ਡਿਟੇਲ ਆਪਾਂ ਲੈ ਕੇ ਦਿੰਨੇ ਆ। ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖੀਏ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਆ, ਕਿੰਨੇ ਟਾਈਮ ਦੀ ਸੂਈ ਹੋਈ ਆ, ਕੀ ਗੱਲਬਾਤ ਆ, ਕਿੰਨਾ ਦੁੱਧ ਆ ਤੇ ਅਡਰ ਦੀ ਜਿਹੜੀ ਸੇਫ ਮੰਨ ਲਓ ਟਾਇਟ ਲੇਵੇ ਦੀ ਆ। ਤੇ ਇੱਥੇ ਖੜ ਜਾ ਬਾਈ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ।
ਗੁਰਮੀਤ ਬਾਈ।
ਠੀਕ ਆ। ਤੇ ਗੁਰਮੀਤ, ਜੇ ਆਪਾਂ ਗੱਲ ਕਰ ਲਈਏ ਬਾਈ ਝੋਟੀ ਦੀ, ਕਿੰਨਵੇਂ ਸੂਏ ਆ?
ਪਹਿਲਣ ਆ ਬਾਈ।
ਪਹਿਲਣ?
ਹਾਂਜੀ।
ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ ਅੱਜ 17 ਦਿਨ।
17 ਦਿਨ। ਲੈ ਮਿੱਤਰੋ, 17 ਦਿਨਾਂ ਦੀ ਸੂਈ ਹੋਈ ਆ ਤੇ ਬਾਕੀ 17 ਦਿਨਾਂ ਦੀ ਸੂਈ ਹੋਈ ਆ। ਗੁਰਮੀਤ ਬਾਈ, ਦੁੱਧ ਇਸ ਟਾਈਮ ਕਿੰਨਾ?
ਦੁੱਧ 11 ਕਿਲੋ ਆ ਬਾਈ।
ਠੀਕ ਆ। ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ।
82388083।
ਤੇ ਪਿੰਡ ਬਾਈ?
ਠੂਠਿਆਂ ਵਾਲੀ।
ਜ਼ਿਲ੍ਹਾ?
ਮਾਨਸਾ।
ਠੀਕ ਹੈ। ਲੈ ਮਿੱਤਰੋ, ਠੂਠੇ ਵਾਲੀ ਪਿੰਡ ਆ ਬਾਈ ਦਾ, ਜ਼ਿਲ੍ਹਾ ਮਾਨਸਾ ਰਹਿੰਦਾ। ਚੰਗੀ ਝੋਟੀ ਆ, ਪਹਿਲੇ ਸੂਏ, ਦੁੱਧ 11 ਲੀਟਰ ਬਾਈ?
ਹਾਂ।
11 ਲੀਟਰ ਪੂਰਾ ਤਿਆਰ ਆ। ਤੇ ਚਵਾ ਦੇਂਗਾ ਬਾਈ ਦੋ ਟਾਈਮ?
ਹਾਂ, ਚਵਾ ਦੇਂਗੇ।
ਠੀਕ ਆ, ਬਾਈ ਕਹਿੰਦਾ ਦੋ ਟਾਈਮ ਤਿੰਨ ਟਾਈਮ ਚਵਾ ਦੇਂਗੇ ਆਪਾਂ, ਤਸੱਲੀ ਕਰਕੇ ਮਿੱਤਰੋ ਫੇਰ ਖਰੀਦ ਲਿਓ, ਕਿਉਂਕਿ ਇੰਨੇ ਪੈਸੇ ਲਾਉਣੇ ਹੁੰਦੇ ਆ। ਠੀਕ ਆ, ਪੂਰੀ ਤਸੱਲੀ ਕਰਕੇ ਤੁਸੀਂ ਤਿੰਨ ਟਾਈਮ ਚੋ ਕੇ ਫੇਰ ਖਰੀਦਿਓ ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਬਾਈ ਗੁਰਮੀਤ, ਰੇਟ ਦੀ ਗੱਲ ਆਂਦੀ ਆ।
95,000 ਆ ਬਾਈ।
95,000, ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜੂ।
ਠੀਕ ਆ। ਰੇਟ ਵੱਡੀ ਮੰਡੀ ਆ, ਇਸ ਕਰਕੇ ਥੋੜੇ ਜਿਹੇ ਵੱਧ ਹੁੰਦੇ ਆ ਤੇ ਕਿਉਂਕਿ ਤੇਜ਼ੀ ਆ ਜਿਵੇਂ ਰੇਟਾਂ ਦੇ ਵਿੱਚ ਕਹਿ ਦਈਏ ਤੇ ਪਰ ਉਹ ਮੰਦਾ ਗਾ, ਬਾਕੀ ਰੇਟ ਘੱਟ ਵੱਧ ਹੋ ਜਾਂਦੇ ਨੇ ਮੌਕੇ ਤੇ। ਤੇ ਬਾਕੀ ਮਾਣ ਤਾਨ ਬਾਈ ਜਰੂਰ ਕਰਕੇ ਦਊਗਾ। ਪਿੰਡ ਠੂਠੇ ਵਾਲੀ ਆ, ਜ਼ਿਲ੍ਹਾ ਮਾਨਸਾ, ਤੇ ਬਾਕੀ ਗੁਰਮੀਤ ਨਾਲ ਤੁਸੀਂ ਸੰਪਰਕ ਕਰ ਲੈ।
ਹਾਂਜੀ।
ਮਿੱਤਰੋ, ਇੱਕ ਨਾ ਵੱਡੀ ਮੱਝ ਤੋਰ ਕੇ ਦਿਖਾਉਣ ਲੱਗਿਆ। ਕੱਦ ਕਾਠ ਜੇ ਆਪਾਂ ਗੱਲ ਕਰ ਲਈ ਨਾ, ਪੂਰਾ ਹੈਵੀ ਆ। ਤੇ ਬਾਕੀ ਆਪਾਂ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਿਓ। ਥਣ ਲੇਵੇ ਦੀ ਬਣਤਰ ਦੀ ਗੱਲ ਕਰੀਏ ਤਾਂ ਬਹੁਤ ਵਧੀਆ। ਤੇ ਇਹ ਵੀ ਜਿਵੇਂ ਦੁੱਧ ਵਾਲੇ ਕਰੈਕਟਰ ਆ, ਘਰ ਦੀ ਮੱਝ ਹੈਗੀ ਵਧੀਆ ਤੇ ਦੱਸਦੇ ਆ ਹਨਾ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਕਰਾਂਗੇ ਡਿਟੇਲ ਦੇ ਵਿੱਚ। ਤੇ ਥਣਾਂ ਦੀ ਗੱਲ ਕਰ ਲਈਏ, ਥਣਾਂ ਸਾਈਜ਼ ਜਿਹੜਾ ਬਹੁਤ ਸੋਹਣਾ ਤੇ ਕੱਲਾ ਕੱਲਾ ਥਣ ਲੱਗਿਆ, ਹੱਥੀ ਚਵਾਈ ਵਾਲਾ, ਸਾਫ਼ ਲੇਵੇ ਦੀ ਆ, ਟੁੱਟਵੇਂ ਲੇਵੇ ਦੀ ਨਹੀਂ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਤੇ ਸੂਈ ਮੇਰੇ ਹਿਸਾਬ ਨਾਲ ਵੱਧ ਟਾਈਮ ਦੀ ਆ। ਆਹ ਬੱਚਾ ਬਾਈ ਇਹਦਾ?
ਹਾਂਜੀ ਬਾਈ।
ਠੀਕ ਆ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੇ ਆਪਾਂ ਗੱਲ ਕਰ ਲਈਏ ਤਾਂ ਪਿੰਡ ਕਿਹੜਾ ਪਹਿਲਾਂ ਤਾਂ?
ਪਿੰਡ ਵੀਰੇ ਬੱਲੋ ਆ, ਜ਼ਿਲ੍ਹਾ ਬਠਿੰਡਾ ਵੀਰੇ।
ਬੱਲੋ, ਜ਼ਿਲ੍ਹਾ ਬਠਿੰਡਾ? ਬਠਿੰਡਾ ਆਹੀ ਬੱਲੋ ਚੌਕ ਠੀਕ ਆ।
ਹਾਂ, ਚੌਕ ਬੱਲੋ ਜੀ।
ਤੇ ਬਾਈ ਨਾਂ ਕੀ ਦੱਸਿਆ ਸੀ?
ਨਾਂ ਰਣਜੀਤ ਸਿੰਘ ਹੈ, ਰਣਜੀਤ ਸਿੰਘ।
ਰਣਜੀਤ ਸਿੰਘ। ਬਾਈ ਰਣਜੀਤ, ਜੇ ਆਪਾਂ ਗੱਲ ਕਰ ਲਈ ਝੋਟੀ ਕਿੰਨੇ ਟਾਈਮ ਦੀ ਸੂਈ ਹੋਗੀ?
ਇਹ ਵੀਰੇ 27 ਦਿਨਾਂ ਦੀ ਸੂਈ ਵੀ ਹੈ।
27 ਦਿਨਾਂ ਦੀ?
ਹਾਂਜੀ।
ਠੀਕ ਹੈ। ਲੈ ਮਿੱਤਰੋ, ਮਹੀਨੇ ਕੁ ਦੇ ਲਵੇ ਸੂਈ ਹੋਈ ਆ। ਸਾਹਮਣੇ ਕੱਟਾ ਕੱਟੀ ਮਗਰ?
ਕੱਟੀ ਆ ਬਾਈ।
ਕੱਟੀ ਆ, ਮਗਰ ਕੱਟੀ ਆ। ਤੇ ਘਰ ਦੀ ਮੱਝ, ਵਪਾਰ ਤਾਂ ਨਹੀਂ ਕਰਦੇ?
ਨਹੀਂ, ਨਹੀਂ ਬਾਈ।
ਵਪਾਰ ਨਹੀਂ ਕਰਦੇ। ਬਾਈ ਕਹਿੰਦਾ ਘਰ ਦੀ ਮੱਝ ਹੈਗੀ, ਘਰੂ ਜਮਾ ਨਾ, ਤੇ ਬਿਲਕੁਲ ਥਣ ਲੇਵਾ ਸਾਫ ਆ ਜਮਾ। ਤੇ ਮਹੀਨੇ ਦੀ ਏੜ ਗੇੜ ਸੂਈ ਆ, ਮਗਰ ਕੱਟੀ ਆ।
ਤੇ ਬਾਈ ਦੁੱਧ ਹੁਣ ਇਸ ਟਾਈਮ ਕਿੰਨਾ ਰਣਜੀਤ?
13 ਕਿਲੋ ਤਿਆਰ ਆ ਬਾਈ।
11 ਕਿਲੋ?
13 ਕਿਲੋ।
13 ਕਿਲੋ।
13।
ਠੀਕ ਆ, ਤੇ ਤਸੱਲੀ ਹੋ ਜੂਗੀ ਦੋ ਟਾਈਮ?
ਹਾਂ, ਤਸੱਲੀ ਆ ਬਈ, ਭਾਈ ਘਰੋਂ ਚੋ ਕੇ ਲੈ ਜਾ।
ਠੀਕ ਆ, ਬਾਈ ਕਹਿੰਦਾ ਤਸੱਲੀ ਆ, ਤਿੰਨ ਟਾਈਮ ਤੁਸੀਂ ਆਪਦੇ ਚੋ ਕੇ ਪੂਰਾ ਦੁੱਧ ਮਿਣ ਕੇ ਫੇਰ ਲੈ ਜਾਓ। ਠੀਕ ਆ, ਕੋਈ ਗੱਲ ਨਹੀਂ, ਇੱਕ ਤਾਂ ਹੁੰਦਾ ਕਹਿਣ ਦੀ, ਤੇ ਬਾਕੀ ਤੁਸੀਂ ਆਪਦਾ ਮਿਣ ਕੇ ਤਸੱਲੀ ਕਰਕੇ ਫੇਰ ਤੁਸੀਂ ਮੱਝ ਜਿਹੜੀ ਖਰੀਦ ਸਕਦੇ ਹੋ। ਤੇ ਬਾਈ ਰਣਜੀਤ, ਰੇਟ ਦੀ ਗੱਲ ਆਂਦੀ ਆ।
ਰੇਟ ਬਈ 1,20,000। 20,000।
1,20,000, ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਹੋ।
ਠੀਕ ਆ, ਬਾਈ ਕਹਿੰਦਾ ਰੇਟ ਮੰਡੀ ਸਾਹਿਬ ਕਰਨੇ ਪੈਂਦੇ ਆ, ਤੇ 1,20,000 ਰੁਪਏ ਦਾ ਰੇਟ ਆ। ਤੇ ਬਾਕੀ ਤੁਸੀਂ ਬਾਈ ਰਣਜੀਤ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਬੱਲੋ ਆ ਤੇ ਜ਼ਿਲ੍ਹਾ ਬਾਈ ਦਾ ਬਠਿੰਡਾ ਗਾ, ਤੇ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਲਓ ਤੇ ਖਰੀਦ ਸਕਦੇ ਹੋ ਪੂਰੀ ਤਸੱਲੀ ਕਰਕੇ। ਲੈ ਵੀ ਮਿੱਤਰੋ, ਅੱਜ ਨਾ ਆਪਾਂ ਪੂਰੀ ਝੋਟੀ ਤੋਰ ਕੇ ਦਿਖਾਉਣੀ ਤੁਹਾਨੂੰ, ਤੇ ਬਾਕੀ ਯਾਰ ਗੱਲਬਾਤ ਐਂਡ ਆ ਗਈ ਹਨਾ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਮਾੜਾ ਹੋਰ ਦੁਬਾਰਾ ਗੇੜਾ ਬਾਈ। ਥਾਲੇ ਵਿੱਚ ਬਣਤਰ ਦੀ ਗੱਲ ਕਰੀਏ ਨਾ, ਬਹੁਤ ਸੋਹਣੀ ਝੋਟੀ ਹੈਗੀ। ਤੇ ਬਾਕੀ ਯਾਰ ਸਿੰਗ ਵੀ ਜਾਂ ਪਤਲੇ ਨੇ ਹਨਾ, ਜਿਵੇਂ ਮੰਨ ਕੇ ਗੱਲ ਕਰੀਏ ਆਪਾਂ ਟੋਪੀਆਂ ਲਈਆਂ ਹੁੰਦੀਆਂ ਨੇ। ਤੇ ਥਣ ਲੇਵੇ ਦੀ ਗੱਲ ਕਰੀਏ, ਥਣ ਲੇਵੇ ਇੱਕ ਨੰਬਰ ਆ, ਸਾਫ ਥਣ ਲੇਵਾ ਜਮਾ। ਤੇ ਬਾਕੀ ਮੋੜ ਲਾ ਬਈ ਬੰਨ ਦੇ। ਤਾਜੀ ਸੂਈ ਹੋਈ ਆ, ਚੰਗੇ ਦੁੱਧ ਵਾਲੀ ਆ। ਜੇ ਕਿਸੇ ਭਰਾ ਨੇ ਦੋ ਰੱਖਣੇ ਤਾਂ ਇੱਕ ਰੱਖ ਲਓ, ਤਾਂ ਰੱਖ ਚੰਗੀ ਲਓ। ਉਸ ਵਾਸਤੇ ਮੰਨ ਕੇ ਚਲੋ ਆਪਾਂ ਵੀਡੀਓ ਦਿਖਾਉਣ ਲੱਗਿਆ। ਜੇ ਕਿਸੇ ਭਰਾ ਨੇ ਮੰਨ ਲਾ ਮੱਝ ਰੱਖਣੀ ਆ ਤਾਂ ਇੱਕ ਰੱਖ ਲਿਓ ਇਹ ਜੀ। ਤੇ ਬੂਰੀ ਆ, ਸੋਹਣੀ ਆ, ਵਧੀਆ ਤੇ ਚੰਗੇ ਦੁੱਧ ਲੈਣ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਬਾਕੀ ਮਗਰ ਕੱਟਾ, ਤਾਜੀ ਸੂਈ ਹੋਈ ਆ, ਤੇ ਇੱਕ ਨਾਲ ਹੈਗੀ ਬਿਨਾਂ ਸਿੰਗਾਂ ਵਾਲੀ। ਦੋਨੇ ਤੋਰ ਕੇ ਦਿਖਾਉਣੇ ਤੁਹਾਨੂੰ, ਆਹ ਵੀ ਤੋਰ ਤੇ ਬਾਈ। ਤੇ ਬਿਨਾਂ ਸਿੰਗਾਂ ਵਾਲੀ ਝੋਟੀ ਤੋਰ ਕੇ ਦਿਖਾਉਣਾ, ਇਹ ਵੀ ਚਾਹੇ ਮੰਝਾੜ ਵਾਲੀ ਹੈ ਨਾ। ਝੋਟੀ ਦਾ ਥਣ ਲੇਵਾ ਇਹਦਾ ਵੀ ਇੱਕ ਨੰਬਰ ਜਮਾ ਸਾਫ ਬਿਲਕੁਲ। ਤੇ ਚੰਗਾ, ਇਹ ਵੀ ਤਾਜੀ ਸੂਈ ਹੋਈ ਹੈ। ਕੁਰਸੀ ਕਰ ਲਓਗੇ ਹੋਰ ਬਸ ਨਾ ਕਰ। ਬਾਕੀ ਇਹ ਵੀ ਤੋਰ ਕੇ ਦਿਖਾ ਦੀ, ਤੇ ਫੇਰ ਆਪਾਂ ਬਾਈ ਤੋਂ ਪੁੱਛਾਂ ਡਿਟੇਲ ਦੋਨਾਂ ਦੀ, ਕਿੰਨਾ ਦੁੱਧ ਵਾਦਾ, ਕੀ ਰੇਟ ਰੂਟ ਕਰਦਾ। ਚੰਗੇ ਰੇਟ ਦੀਆਂ ਝੋਟੀਆਂ ਨੇ ਤੇ ਦੁੱਧ ਵੀ ਚੰਗਾ ਹਾਜ਼ਰ ਹੈ ਨਾ, ਜਿਵੇਂ ਕਹਿ ਦਈਏ। ਤੇ ਸਾਫ ਬਿਲਕੁਲ ਲੇਵੇ ਦੀਆਂ ਇੱਕ ਨੰਬਰ। ਮੱਝ ਦੇ ਉੱਤੇ ਜੇ ਨਾ ਮੰਜਾ ਵਾਲੀ ਹੈ, ਇੰਨੀ ਜ਼ਬਰਦਸਤ ਹੈਗੀ ਮੱਝ ਮੋੜਦਾ ਬਾਈ, ਜ਼ਬਰਦਸਤ ਹੈਵੀ ਮੱਝ ਹੈਗੀ ਪੂਰੀ, ਜਮਾਂ ਬੋਡੀ ਢਾਂਚੇ ਦੀ, ਚੰਗੀ ਦੁੱਧ ਵਾਲੀ। ਤੇ ਗਾੜੀ ਗੂੜੀ ਮੱਝ ਦੀ ਬਹੁਤ ਚੰਗੀ ਆ। ਤੇ ਬਾਕੀ ਆਪਾਂ ਬਾਈ ਤੋਂ ਜਿਹੜੀ ਗੱਲਬਾਤ ਆ ਪੂਰੀ ਪੁੱਛ ਕੇ ਫੇਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਆ ਜਾ ਇੱਧਰ।
ਤੇ ਦੋ ਨਗ ਬਾਈ ਕੋਲ ਜਮਾਂ ਪੂਰੇ ਟੌਪ ਦੇ ਨੇ, ਤੇ ਬਾਕੀ ਆਪਾਂ ਡਿਟੇਲ ਲੈ ਕੇ ਦਿੰਦੇ ਆ ਕੀ ਕਹਿੰਦਾ ਬਾਈ, ਤਾਜ਼ੀਆਂ ਸੂਈਆਂ ਹੋਈਆਂ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ ਸਾਂਝੀ। ਤੇ ਮਿੱਤਰੋ, ਇੱਧਰ ਆ ਬਾਈ ਪੂਰੀ ਕੋਲੇ, ਤੇ ਕੀ ਦੁੱਧ ਆ ਦਾ, ਕੀ ਰਿਕਾਰਡ ਆ, ਉੱਥੇ ਖੜਦਾ ਪੂਰੀ ਕੋਲੇ ਜਾ ਕੇ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਬੰਸਾ ਸਿੰਘ ਜੀ।
ਠੀਕ ਆ, ਬੰਸੇ ਪਿੰਡ ਬਾਈ?
ਪਿੰਡ ਫੂਲ ਜੀ।
ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਬੰਸੇ ਮੋਬਾਈਲ ਨੰਬਰ ਬੋਲੀ ਬਾਈ ਇੱਕ ਵਾਰ।
ਮੋਬਾਈਲ ਨੰਬਰ ਸੀ
75082 52976 52276 75082 52276 ਬਾਈ ਦਾ ਨੰਬਰ ਆ, ਪਿੰਡ ਆ ਫੂਲ, ਜ਼ਿਲ੍ਹਾ ਬਠਿੰਡਾ। ਤੇ ਬੰਸੇ ਆ ਜਿਹੜੀ ਬੂਰੀ ਝੋਟੀ ਬਾਈ ਕਿੰਨੇ ਸੂਏ ਆ?
ਇਹ ਦੂਜਾ ਹੋਏ ਆ ਬਾਈ।
ਦੂਜੇ ਸੂਏ, ਠੀਕ ਆ।
ਹਾਂ, ਇਹ ਚੌਥਾ ਦਾ ਨਹੀਂ ਹੋਗਾ, ਤੀਜਾ ਚੌਥਾ ਨਹੀਂ, ਚੌਥਾ।
ਕੈ ਦਿਨਾਂ ਦੀ ਸੂਈ ਹੋ ਗਈ ਬਾਈ? ਚੌਥਾ ਦਿਨ ਸੂਈ ਨੂੰ ਆ।
ਹਾਂ,
ਤੇ ਬੰਸੇ ਹੁਣ ਦੁੱਧ ਇਸ ਟਾਈਮ ਤੇ ਕਿੰਨਾ?
ਦੁੱਧ ਬਾਈ 16 ਕਿਲੋ ਮਿਣ ਕੇ ਦਵਾਂ ਲੀਟਰ ਜਮਾ ਜਮਾ ਕੰਡੇ ਨਾਲ ਮਿਣ ਕੇ ਦਵਾਂ,
ਠੀਕ ਆ, ਕੰਡਾ ਲਾ ਦੇਂਗਾ। ਲੈ ਮਿੱਤਰੋ, ਬੰਸੇ ਨੇ ਚੈਲੰਜ ਕਰਤਾ ਬਾਈ, ਕੰਡਾ ਕਹਿੰਦਾ ਲਾ ਦਿਆਂਗੇ, ਤਿੰਨ ਟਾਈਮ ਆਉਣਾ ਚੋ ਕੇ ਨਾ ਫੇਰ ਖਰੀਦ ਲਿਓ, ਪਹਿਲਾਂ ਤਸੱਲੀ ਪੂਰੀ ਕਰ ਲਿਓ, ਤਸੱਲੀ ਕਰਕੇ ਫੇਰ ਹੀ ਸਵਾਦ ਆਉਂਦਾ, ਕਿਉਂ ਅਗਲੇ ਨੇ ਪੈਸੇ ਲਾਉਣੇ ਹੁੰਦੇ ਆ। ਚੰਗੀ ਚੀਜ਼ ਦਾ ਮੁੱਲ ਤਾਂ ਮਿੱਤਰੋ ਹੁੰਦੀ ਆ, ਜਿਵੇਂ ਚੰਗੀ ਆ ਤਾਂ ਮੁੱਲ ਵੀ ਇਹਦਾ ਹੋਊਗਾ। ਤੇ ਬਾਈ ਦੁੱਧ ਹੁਣ ਤਿਆਰ ਹੈਗਾ
ਜਮਾ ਤਿਆਰ ਆ ਬਾਈ, 16 ਕਿਲੋ ਦੁੱਧ ਤਿਆਰ ਆ।
ਕਿੰਨਾ? 16 ਕਿਲੋ ਗਰੰਟੀ ਵਾਲਾ ਤਿਆਰ ਆ। ਤੇ ਬੰਸੇ ਰੇਟ ਦੀ ਗੱਲ ਆਂਦੀ ਬਾਈ,
ਰੇਟ ਬਾਈ ਮੰਗੀ ਦਾ 1.40 ਜਾਂਦੇ ਆ।
ਮਾਨਤਾਨ
ਹਾਂ, ਮਾਨਤਾ ਵਿੱਚ ਹੋ ਜੂ ਮਾੜਾ ਮੋਟਾ।
ਠੀਕ ਆ, ਰੇਟ ਮੰਡੀ ਹਿਸਾਬ ਕਰਨਾ ਪੈਂਦਾ ਬਾਈ, ਕਹਿੰਦਾ 1.40 ਮੰਗਦੇ ਨੇ ਤੇ ਮਾਨਤਾਨ ਮੌਕੇ ਤੇ ਕਹਿੰਦਾ ਕਰ ਦਿਆਂਗੇ, ਜੇ ਕਿਸੇ ਭਰਾ ਨਾਲ ਸੌਦਾ ਹੁੰਦਾ ਤਸੱਲੀ ਕਰਕੇ ਜਾਣਾ।
ਹਾਂ
ਤੇ ਬਾਕੀ ਬੰਸੇ ਇੱਧਰ ਆਇਆ ਬਾਈ, 2 ਨੰਬਰ ਵਾਲੀ, 2 ਨੰਬਰ ਵਾਲੀ ਜਿਹੜੀ ਸਿੰਗਾਂ ਦੀ ਮੀਣੀ ਹਨਾ ਬਾਈ ਬੰਸੇ, ਸਿੰਘ ਦਾਗੇ ਹੋਏ ਨੇ,
ਹਾਂ, ਸਿੰਘਾਂ ਦੀ ਕੌਂਡੇ, ਹਾਂ, ਕਢਾਏ ਨਿੱਕੀ ਹੁੰਦੀ ਕਢਾਏ ਬਾਈ।
ਕਢਾਏ ਹੋਏ ਆ, ਠੀਕ ਆ।
ਹਾਂ,
ਤੇ ਬਾਈ ਬਾਕੀਆਂ ਦਾ ਕਢਾਏ ਹੋਏ ਨੇ, ਜਿਵੇਂ ਆਪਾਂ ਗਾਵਾਂ ਦਾ ਦਿਖਾ ਦਿੰਦੇ ਆ, ਤੇ ਬਾਈ ਨੂੰ ਸ਼ੌਂਕ ਲਾ ਲਾ ਕਿਵੇਂ ਵੀ ਲਾ ਲਾ ਹਨਾ। ਤੇ ਬੰਸੇ ਇਹ ਕਿੰਨੇ ਕੁ ਦਿਨਾਂ ਸੂਈ ਆ ਬਾਈ?
ਇਹ ਵੀ ਮੈਂ ਕਿਹਾ ਚੌਥਾ ਦਿਨ ਇਹਨੂੰ ਹਨਾ ਛੂਣੀ, ਇਕੱਠੀਆਂ ਹੀ ਹੋਈਆਂ ਬੱਚਾ।
ਚੌਥਾ ਦਿਨ ਆ ਬਸ, ਇਕੱਠੀਆਂ ਸੂਈਆਂ ਹੋਈਆਂ।
ਹਾਂ ਹਾਂ, ਇਕੱਠੀਆਂ ਹੀ ਹੋਈਆਂ।
ਤੇ ਵਪਾਰ ਦਾ ਕੰਮ ਆ ਬਾਈ ਹਨਾ, ਤੇ ਬਿਲਕੁਲ ਸਾਫ ਸੁਥਰਾ ਜਮਾ, ਚੰਗੇ ਪਸ਼ੂ ਖਰੀਦਦੇ ਨੇ।
ਹਾਂ, ਬਵਾਰ
ਤੇ ਬੰਸੇ ਇਸ ਟਾਈਮ ਬਈ ਇਹ ਥੱਲੇ ਦੁੱਧ ਕਿੰਨਾ?
ਦੁੱਧ ਬਾਈ ਹੁਣ ਤਾਂ ਤੇ ਹੋਊ ਉਹਦੇ ਕੋਲ 15 ਕਿਲੋ ਦੁੱਧ ਬਾਈ ਥੱਲੇ, ਮੈਂ ਦੁੱਧ ਨਾਲ 20 ਕਿਲੋ ਨੇ।
15 ਕਿਲੋ ਬਾਈ ਤਿਆਰ ਆ, ਠੀਕ ਆ।
ਹਾਂ ਹਾਂ
ਟਾਇਟ ਲੇਵੇ ਦੀ ਆ ਤੇ ਬਾਕੀ ਮੂੰਹ ਨੂੰ ਜਾਇ ਤੱਕ ਪਾਉਂਦੀ ਆ, ਤੇ ਪੱਟਾਂ ਦੇ ਵਿੱਚ ਫਸਮਾ ਲੇਵਾ ਤੇ ਸਿੰਗਾਂ ਦੀ ਮਤਲਬ ਜਗਾਏ ਹੋਏ ਆ, ਮੀਣੀ ਕਹ ਲਓ ਜਿਵੇਂ ਕਹਿੰਦੇ ਹਨਾ, ਸਿੰਗ ਲੱਗੇ ਹੋਏ ਨੇ।
ਹਾਂ,
ਤਾਜੀ ਸੂਈ ਹੈ 4 ਦਿਨਾਂ ਦੀ। ਦੁੱਧ ਇਸ ਟਾਈਮ ਬਈ ਕਿੰਨਾ ਕਾ?
ਦੁੱਧ ਹੈਗਾ 15-16 ਕਿਲੋ ਬਾਈ ਹੁਣ ਤਿਆਰ ਆ।
15-16 ਕਿਲੋ, ਠੀਕ ਆ, ਤਿਆਰ ਆ। ਬਾਕੀ ਤਸੱਲੀ ਪੂਰੀ ਕਰਕੇ ਹਨਾ ਵਾਂਸੇ।
ਹਾਂ ਹਾਂ, ਰੇਟ ਬਾਈ ਇੱਕ ਅੱਛੀ ਕਰੇ ਦਾ, ਮਾਂ ਤਾਂ ਹੋ ਵਿੱਚ।
ਤੇ ਬਾਈ ਰੇਟ ਦੀ ਗੱਲ ਆਂਦੀ ਇਹਦੇ 1.80, ਮਾਨਤਾਨ ਹੋ ਜੂ? ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਤੇ ਰੇਟ 1.80 ਆ। ਤੇ ਮੱਝ ਵੀ ਜਿਵੇਂ ਕਹੀ ਦੋ ਮੱਝਾਂ ਜਿੰਨੀ ਆ ਹਨਾ, ਤੁਸੀਂ ਆਪ ਅੰਦਾਜ਼ਾ ਲਾ ਲਓ। ਤਾਂ ਬੂਰੀ ਕੋਲੇ ਖੜੀ ਦੱਸਦੀ ਆ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਬਾਈ ਦਾ ਫੂਲ ਆ ਤੇ ਜ਼ਿਲ੍ਹਾ ਬਠਿੰਡਾ। ਲੈ ਮਿੱਤਰੋ ਨਾ ਆਪਾਂ ਇੱਕ ਚੰਗੀ ਝੋਟੀ ਤੁਹਾਨੂੰ ਤੋਰ ਕੇ ਦਿਖਾਉਣ ਲੱਗਿਆ, ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਤੇ ਚੰਗੇ ਦੁੱਧ ਵਾਲੀ ਆ ਤੇ ਘਰ ਦੀ ਹੈਗੀ। ਇਧਰ ਨੂੰ ਲੈ ਚੱਲ ਬਾਈ। ਤੇ ਬਾਕੀ ਹਨਾ ਤੁਹਾਨੂੰ ਇੱਕ ਵਾਰੀ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਜਾਮਾ, ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾਪਣ ਨਹੀਂ, ਚੰਗੇ ਦੁੱਧ ਵਾਲੀ ਆ, ਦੁੱਧ ਕੱਢੂ ਚੰਗਾ ਪੂਰਾ। ਤੇ ਮਿਲਕ ਮੇਨ ਵੀ ਆ ਜਮਾ ਦੱਸਦੀ ਆ ਝੋਟੀ, ਕੱਲੀ ਕੱਲੀ ਜਿਹੜੀ ਨਿਸ਼ਾਨੀ ਆ ਪੂਰੀ ਕਰਦੀ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਾਵਾਂ। ਥਣਾ ਗੈਪ ਮਿੱਤਰੋ ਦੇਖ ਲਓ ਤਾਂ ਕਿੰਨਾ ਥਣਾ ਦਾ ਗੈਪ ਹੈਗਾ ਹਨਾ, ਤੇ ਚੰਗੇ ਦੁੱਧ ਦੀ ਮਾਲਕਣਾਗੀ। ਤੇ ਬੰਨ ਦੇ ਬਾਈ, ਤਾਜ਼ੀ ਸੂਈ ਆ, ਰਾਤ ਸੂਈ ਆ ਬਾਈ ਕਹਿੰਦਾ। ਪੂਰੀ ਗੱਲਬਾਤ ਬਾਈ ਨਾਲ ਸਾਂਝੀ ਕਰਾਂਗੇ। ਤੇ ਜਿਹੜੇ ਭਰਾ ਵੀਡੀਓ ਨੇ ਪਹਿਲੀ ਵਾਰ ਦੇਖੇ ਨੇ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਹਰੇਕ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੂਗਾ। ਤੇ ਘੰਟੀ ਦਾ ਬਟਨ ਪ੍ਰੈਸ ਕਰ ਲਿਓ।
ਲੈ ਮਿੱਤਰੋ, ਬਾਕੀ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ, ਪੂਰੀ ਡਿਟੇਲ ਲੈਨੇ ਆ। ਤੇ ਇੱਕ ਵਾਰੀ ਮੈਂ ਨੇੜਿਓਂ ਅਡਰ ਦਿਖਾ ਦਿਆਂ। ਤੇ ਬੇਨ ਜਿਹੜੀਆਂ ਉੱਭਰ ਕੇ ਨਜ਼ਰ ਆ ਰਹੀਆਂ, 4x4 ਅਡਰ ਆ, ਜਿਵੇਂ ਕਹੀਏ ਕੱਲਾ ਕੱਲਾ ਥਣ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਤਰਸੇਮ ਹੈ ਜੀ।
ਗੁਰਦੀਪ?
ਤਰਸੇਮ।
ਤਰਸੇਮ, ਉੱਚਾ ਬੋਲ ਬਾਈ। ਤਰਸੇਮ, ਪਿੰਡ ਕਿਹੜਾ ਹੈਗਾ?
ਮੌੜ ਕਲਾਂ ਜੀ।
ਮੌੜ ਕਲਾਂ, ਜ਼ਿਲ੍ਹਾ ਬਠਿੰਡਾ ਹਨਾ?
ਹਾਂ ਬਾਈ।
ਤਰਸੇਮ, ਨੰਬਰ ਬੋਲੀ ਬਾਈ ਇੱਕ ਵਾਰੀ।
9855869079।
ਠੀਕ ਆ। ਤੇ ਤਰਸੇਮ, ਜੇ ਆਪਾਂ ਇਹਦੀ ਗੱਲ ਕਰ ਲਈ ਬਾਈ, ਕਿੰਨਵੇਂ ਸੂਏ ਆ?
ਤੀਜੇ ਸੂਏ ਆ ਜੀ।
ਤੀਜੇ ਸੂਏ ਆ। ਕਦੋਂ ਸੂਈ ਆ?
ਰਾਤ ਹੀ ਸੂਈ ਆ ਜੀ।
ਰਾਤ ਸੂਈ ਆ, ਠੀਕ ਆ। ਤੇ ਮੰਨ ਲਾ ਬਾਈ ਦੁੱਧ ਹੁਣ ਇਸ ਟਾਈਮ?
ਇਸ ਟਾਈਮ ਤਾਂ ਬੌਲਾ ਜੀ 10 ਕਿਲੋ ਤਿਆਰ।
ਬੌਲਾ 10 ਕਿਲੋ ਹੈਗਾ?
ਹਾਂ।
ਠੀਕ ਆ। ਲੈ ਮਿੱਤਰੋ, 10 ਕਿਲੋ ਬਾਈ ਕਹਿੰਦਾ ਬੌਲਾ ਹੈਗਾ। ਤੇ ਬਾਈ ਪਿਛਲੇ ਸੂਏ ਕਿੰਨਾ ਸੀ ਤਰਸੇਮ?
16 ਕਿਲੋ ਦੁੱਧ ਕੱਢਿਆ ਜੀ।
16 ਕਿਲੋ। ਘਰ ਦੀ ਮੈਂਹ, ਵਪਾਰ ਤਾਂ ਨਹੀਂ ਕਰਦੇ?
ਨਾ, ਘਰ ਦੀ ਮੈਂਹ।
ਠੀਕ ਆ। ਤੇ 16 ਕਿਲੋ ਪਿਛਲੀ ਵਾਰ ਮਿੱਤਰੋ ਦੁੱਧ ਨੇ ਕੱਢਿਆ। ਤੇ ਐਤਕੀ ਬਾਈ ਕਹਿੰਦਾ ਚੰਗੀ ਉਮੀਦ ਆ। ਐਤਕੀ ਬਾਈ ਕਿੰਨੇ ਕੁ ਦੀ ਉਮੀਦ ਆ?
18 ਤੱਕ ਪਾ ਦੂ ਬਾਈ।
18 ਤੱਕ ਜਾਊਗੀ।
ਹਾਂ।
ਠੀਕ ਆ, ਬਾਕੀ ਸਾਂਭ ਸੰਭਾਲ ਤੇ ਹਨਾ।
ਹਾਂਜੀ।
ਤੇ ਬਾਈ ਤਰਸੇਮ, ਰੇਟ ਦੀ ਗੱਲ ਆਂਦੀ ਆ।
ਰੇਟ 2 ਲੱਖ ਹੈ ਜੀ।
2 ਲੱਖ, ਮਾਨਤਾਨ ਹੋ ਜਾਊਗਾ?
ਮਾਨਤਾਨ ਕਰਦਾ ਹੈ ਮੌਕੇ।
ਠੀਕ ਆ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਹਨਾ।
ਠੀਕ ਹੈ।
ਰੇਟ ਮਿੱਤਰੋ ਬਾਈ ਕਹਿੰਦਾ ਮੰਡੀ ਦੇ ਹਿਸਾਬ ਕਰਨਾ ਪੈਂਦਾ। ਵੱਡੀ ਮੱਝ ਆ, ਦੁੱਧ ਵਾਲੀ ਆ, 16 ਕਿਲੋ ਬਾਈ ਕਹਿੰਦਾ ਚੋਂਦ ਰਹੇ ਆ, ਘਰ ਦੀ ਮੱਝ ਆ। ਤੇ ਬਾਕੀ ਤਰਸੇਮ ਬਾਈ ਕਈ ਵਾਰ ਯਕੀਨ ਨਹੀਂ ਕਰਦਾ, ਅਗਲਾ ਕਹਿੰਦਾ ਤਸੱਲੀ ਕਰਵਾ ਦੇਗਾ?
ਹਾਂ, ਕਰਾ ਦੇ।
ਠੀਕ ਹੈ, ਤਿੰਨ ਟਾਈਮ ਮੰਨ ਲਾ ਕੰਡਾ ਲੈ ਕੇ ਆ ਜੇ।
ਹਾਂ। ਘਰੇ ਚੋ ਕੇ ਲੈ ਜੇ ਬਾਈ ਯਾਰ।
ਲੈ ਮਿੱਤਰੋ। ਹੈਂ?
ਘਰੇ ਚੋ ਕੇ ਲੈ ਜੇ।
ਠੀਕ ਆ, ਘਰੇ ਬਾਈ ਕਹਿੰਦਾ ਕੰਡਾ ਲੈ ਕੇ ਆਇਓ, ਤਿੰਨ ਟਾਈਮ ਚੋ ਲਿਓ ਤਸੱਲੀ ਕਰਕੇ, ਜਿੰਨਾ ਦੁੱਧ ਕਹੂਗਾ ਜੇ ਓਨਾ ਹੋਇਆ ਤਾਂ ਲੈ ਜਾਓ, ਨਹੀਂ ਅਗਲੇ ਦੀ ਖੜੀ ਆ। ਤੇ ਬਾਈ ਰੇਟ 2 ਲੱਖ ਕਰਦਾ, ਮਾਨਤਾਨ ਹੋ ਜੂਗਾ। ਪਿੰਡ ਬਾਈ ਦਾ ਮੌੜ ਕਲਾਂ।
ਹਾਂ ਬਾਈ।
ਮੌੜ ਕਲਾਂ, ਜ਼ਿਲ੍ਹਾ ਬਠਿੰਡਾ। ਤੇ ਬਾਕੀ ਬਾਈ ਨਾਲ ਮਿੱਤਰੋ ਸੰਪਰਕ ਕਰ ਲਿਓ। ਚੰਗੀ ਝੋਟੀ ਹੈ, ਚੰਗੇ ਦੁੱਧ ਵਾਲੀ ਆ, ਘਰ ਦੀ ਆ, ਬਾਕੀ ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੇ ਪੂਰੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਲੈ ਮਿੱਤਰੋ, ਆਪਾਂ ਨਾ ਬਾਈ ਦੀਆਂ ਟੌਪ ਦੀਆਂ ਝੋਟੀਆਂ ਤੋਰ ਕੇ ਦਿਖਾਉਣ ਲੱਗਿਆ ਕੁਲਵਿੰਦਰ ਦੀਆਂ। ਤੇ ਬਾਕੀ ਬਾਈ ਸਿਰਾ ਨਗ ਲੈ ਕੇ ਪਹੁੰਚਦਾ ਮੰਡੀ ਤੇ, ਹਰੇਕ ਮੰਡੀ ਤੇ ਤਸੱਲੀ ਵਾਲੇ ਨੇ। ਮੋੜਦਾ ਬਾਈ, ਤੇ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਜਰੂਰ। ਬਾਕੀ ਆਪਾਂ ਸਾਰੀ ਗੱਲਬਾਤ ਬਾਈ ਕੁਲਵਿੰਦਰ ਨਾਲ ਕਰਾਵਾਂਗੇ। ਤੇ ਪੂਰਾ ਟੌਪ ਦੇ ਨਗ ਹੁੰਦਾ। ਥਣ ਲੇਵੇ ਦੀ ਗੱਲ ਕਰੀਏ ਤਾਂ ਇੱਕ ਨੰਬਰ ਆ ਬਾਈ ਹਨਾ, ਸਾਫ਼ ਬਿਲਕੁਲ ਜਮ, ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾਪਣ ਨਹੀਂ। ਤੇ ਚੰਗੀਆਂ ਝੋਟੀਆਂ, ਚੰਗੇ ਦੁੱਧ ਵਾਲੀਆਂ। ਸਾਈਡ ਤੋਂ ਵੀ ਚੈੱਕ ਕਰਾ ਦਿਆਂ ਤੇ ਪਹਿਲਾਂ ਆਪਾਂ ਤੋਰ ਕੇ ਦਿਖਾ ਦਈਏ, ਫਿਰ ਕੱਲੀ ਕੱਲੀ ਦੀ ਆਪਾਂ ਬਾਈ ਕੁਲਵਿੰਦਰ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਤੇ ਬਾਕੀ
ਸਾਰੀ ਖੋਲ ਦੇ।
ਤਾਜ਼ੀਆਂ ਸੂਈਆਂ ਹੋਈਆਂ ਨੇ ਮੇਨ ਗੱਲ। ਤੇ 2 ਨੰਬਰ ਤੇ ਝੋਟੀ ਤੋਰ ਕੇ ਦਿਖਾਉਣ ਲੱਗੇ ਆ। ਇਹ ਵੀ ਚੰਗੇ ਮੰਨ ਲਓ ਦੁੱਧ ਰਿਕਾਰਡ ਦੀ ਆ। ਤੇ ਪਿੱਠ ਪੁੜੇ ਦੀ ਗੱਲ ਕਰੀਏ ਬਣਤਰ ਦੀ ਤਾਂ ਬਹੁਤ ਵਧੀਆ। ਥਣ ਲੇਵਾ ਇੱਕ ਨੰਬਰ ਆ ਬਿਲਕੁਲ, ਥਣਾਂ ਦਾ ਗੈਪ ਵਧੀਆ ਗਾ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਆਪਾਂ ਡਿਟੇਲ ਹੈ ਬਾਈ ਤੋਂ ਨਾਲ ਦੀ ਨਾਲ ਲੈ ਕੇ ਦੇ ਦਿਆਂਗੇ। ਮੋੜਦਾ ਬਾਈ। ਤਾਜ਼ੀ ਸੂਈ ਹੋਈ ਆ ਮੇਨ ਗੱਲ, ਚੰਗੇ ਪਸ਼ੂ ਖਰੀਦਦਾ ਕੁਲਵਿੰਦਰ ਬਾਈ ਹਨਾ। ਤੇ ਥਣ ਲੇਵਾ ਸਾਫ ਹੁੰਦਾ ਬਿਲਕੁਲ, ਥਣਾਂ ਗੈਪ ਬਹੁਤ ਹੁੰਦਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਾਵਾਂ ਤੁਹਾਡੀ, ਇੱਕ ਵਾਰੀ ਆਪਾਂ ਤੋਰ ਦਈਏ। ਤੇ 3 ਨੰਬਰ ਤੇ ਮੱਝ ਤੋਰ ਕੇ ਦਿਖਾਉਣ ਲੱਗੇ ਆ।
ਗੱਬਣ ਕੱਢ।
ਤੇ ਇਹ ਵੀ ਜੇ ਆਪਾਂ ਗੱਲ ਕਰੀਏ ਤਾਜ਼ੀ ਸੂਈ ਹੋਈ ਹੈ ਹਨਾ। ਤੇ
ਤੂੰ ਸੂਈ ਖੋਲ ਲਈ।
ਤੀਜੇ ਨੰਬਰ ਤੇ ਵੀ ਤੁਰਦੀ ਚੈੱਕ ਕਰ ਲਓ।
ਗੱਬੜ ਝੋਟੀ ਹੈ ਜੀ।
ਠੀਕ ਆ, ਇਹ ਬਾਈ ਕਹਿੰਦਾ ਗੱਭਣ ਆ ਗਈ ਤੇ ਲੈ ਚੱਲ ਬਈ ਇਹਨੂੰ। ਦਿਨ ਲੈਂਦੀ ਆ, ਸਾਰੀ ਗੱਲਬਾਤ ਬਾਈ ਤੋਂ ਬਾਅਦ ਦੇ ਵਿੱਚ ਆਪਾਂ ਡਿਟੇਲ ਲੈ ਕੇ ਦਿੰਨੇ ਆ। ਥਣ ਲੇਵਾ ਇੱਕ ਨੰਬਰ ਆ, ਲੇਵਾ ਤਿਆਰ ਕਰਦੀ ਆਉਂਦੀ ਆ ਹਜੇ ਤੇ ਟਾਈਮ ਮੰਨ ਲਓ ਵੀ ਲੈਂਦੀ ਆ ਕੁਛ ਦਿਨ, ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਪੂਰੀ ਲੈ ਬੰਨ ਦੇ ਬਾਈ ਲੈ ਕੇ ਦੇਵਾਂਗੇ। ਮੌੜ ਮੰਡੀ ਦੇ ਉੱਤੇ ਪਹੁੰਚੇ ਹੋਏ ਆ ਮਿੱਤਰੋ, ਜਿਹੜੀ ਹਾਲਾਂਕਿ 20 ਤਰੀਕ ਨੂੰ ਲੱਗਦੀ ਆ, ਮਹੀਨੇ 'ਚ ਇੱਕ ਵਾਰ ਲੱਗਦੀ ਆ, ਵੱਡੀ ਮੰਡੀ ਆ। ਰੇਟ ਅੱਜ ਦੇ ਜਿਹੜੇ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ ਆ। ਤੇ ਬਾਕੀ ਚੌਥੇ ਨੰਬਰ ਤੇ ਇੱਕ ਵਾਰ ਫੇਰ ਮੱਝ ਤੁਰਦੀ ਚੈੱਕ ਕਰ ਲਿਓ, ਇਹ ਵੀ ਤਾਈ ਸੂਈ ਹੋਈ ਆ ਤੇ ਭਾਂਡਾ ਇਹਦਾ ਵੀ ਚੰਗਾ ਦੁੱਧ ਵਾਲਾ ਹਨਾ, ਤੇ ਜੈਡ ਬਲੈਕ ਆ, ਥੋੜੀ ਜੈਡ ਬਲੈਕ ਹੈਗੀ, ਦੋ ਚਾਰ ਵਾਲ ਵਾਈਟ ਨੇ ਤੇ ਵਧੀਆ ਦੁੱਧ ਵਾਲੀ ਮੱਝ ਹੈਗੀ।
ਹੌਲੀ ਹੌਲੀ।
ਤੇ ਆਪਾਂ ਗੱਲ ਕਰ ਲਈ ਥੋੜਾ ਜਿਹਾ ਪਸ਼ੂ ਜਿਵੇਂ ਆਪਾਂ ਡਰਦੇ ਨੇ ਹਨਾ।
ਪਰਲੇ ਪਾਸੇ, ਪਰਲੇ ਪਾਸੇ।
ਤੇ 4 ਨੰਬਰ ਤੇ ਆ, ਇੱਕ 5 ਨੰਬਰ ਤੇ ਝੋਟੀ ਰਹਿ ਗਈ ਪਹਿਲਾਂ, ਤੇ ਉਹ ਵੀ ਆਪਾਂ ਤੋਰ ਕੇ ਦਿਖਾ ਦਈਏ। ਤੇ ਇਹ ਵੀ ਤਾਈ ਸੂਈ ਹੋਈ ਆ।
ਆ ਕੱਢ ਲਾ।
ਪਹਿਲਾਂ ਝੋਟੀ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ।
ਉਹ ਪਰਲੀ ਖੋਲ ਲਾ ਤੂੰ।
ਥਣ ਲੇਵਾ ਇਹਦਾ ਵੀ ਬਿਲਕੁਲ ਸਾਫ ਆ, ਸਕੀਨ ਝੋਟੀ ਆ। ਤੇ ਬਾਕੀ ਦੇਖ ਸਕਦੇ ਹੋ ਨਾ, ਹਵਾਨਾ ਜਿਹੜਾ ਵਧੀਆ ਤਿਆਰ ਕਰਿਆ ਹੋਇਆ, ਕੱਲਾ ਕੱਲਾ ਥਣ ਵਧੀਆ ਚਬਾਈ ਵਾਲਾ। ਤੇ ਬਾਕੀ ਬੰਨ ਦੇ ਬਾਈ, ਸਾਫ ਲੇਵੇ ਦੀ ਆ ਜਮਾ, ਜਿਵੇਂ ਪਹਿਲਾਂ ਝੋਟੀ ਨਾ ਜਿਵੇਂ ਆਪਾਂ ਕਹੀਏ ਥੋੜਾ ਕਣ ਵੀ ਥਣ ਟੇਢੇ ਵਿੰਗੇ ਹੋ ਜਾਂਦੇ ਆ, ਤੇ ਪਰ ਬਿਲਕੁਲ ਸਾਫ ਲੇਵਾ ਤੇ ਸਪੇਸ ਵੀ ਥਣਾਂ 'ਚ ਪੂਰੀ ਆ।
ਤੋੜ ਦੇ।
ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਸਾਰੀ ਡਿਟੇਲ ਲੈ ਕੇ ਦਿੰਦੇ ਆ। ਇੱਕ 6 ਨੰਬਰ ਤੇ ਹੋਰ ਆ ਵੱਡੀ ਮੱਝ, ਤੇ ਇਹ ਵੀ ਸੂਈ ਹੋਈ ਆ, ਨੀਲੀ ਰਾਵੀ ਦਾ ਬੱਚਾ ਮਗਰ। ਤੇ ਇੱਕ ਵਾਰੀ ਤੁਰਦੀ ਨੂੰ ਤੁਸੀਂ ਵੀ ਚੈੱਕ ਕਰ ਲਓ। ਮੋੜ ਲਾ ਬਾਈ। ਵੱਡੀ ਮੱਝ ਆ, ਦੁੱਧ ਵਾਲੀ ਆ। ਜੇ ਕਿਸੇ ਨੇ ਕਈ ਵਾਰ ਭਰਾ ਨੇ ਕੋਈ ਦੁੱਧ ਪਾਉਣ ਵਾਸਤੇ ਲੈਣੀ ਆ ਘਰੇ, ਤਾਂ ਉਹ ਵੱਡੀ ਮੱਝ ਦੁੱਧ ਵਾਸਤੇ ਲੈ ਸਕਦਾ।
ਹੁਣ ਹੁਣ ਕੌਣ ਕੁਛ।
ਤੇ 6ਵੇਂ ਨੰਬਰ ਤੇ ਇੱਕ ਹੋਰ ਮੈਂ ਵੱਡੀ ਦੁੱਧ ਵਾਲੀ ਜ਼ਿਆਦੇ ਵਾਲੀ ਮੱਝ ਦਿਖਾਉਣ ਲੱਗਿਆ।
ਸੱਤਵਾਂ ਜੀ ਇਹ ਸੇਮਾ।
ਕਿੰਨੇ ਕਿਲੋ ਵਾਲੀ ਆ?
15 ਕਿਲੋ।
15 ਕਿਲੋ ਵਾਲੀ। ਤੇ 15 ਕਿਲੋ ਵਾਲੀ ਆ, ਵੱਡੇ ਲੇਵੇ ਦੀ ਆ, ਢਾਂਚੇ ਦੀ ਵੱਡੀ ਆ ਤੇ ਥੋੜਾ ਲਿੱਸਾਪਣ ਜ਼ਰੂਰ ਆ, ਜਿਵੇਂ ਆਪਾਂ ਕਹਦੀ ਹਨਾ, ਮੱਝ ਹੈਵੀ ਆ, ਜ਼ਬਰਦਸਤ ਆ। ਤੇ ਇਹਦੇ ਬਾਰੇ ਵੀ ਬਾਈ ਤੋਂ ਡਿਟੇਲ ਸਾਰੀ ਲੈ ਕੇ ਦੇਵਾਂਗੇ। ਥਣਾਂ ਦਾ ਗੈਪ ਦੀ ਗੱਲ ਕਰ ਲਈਏ, ਥਣ ਲੇਵਾ ਟੁੱਟਮਾ ਆ ਹਨਾ, ਵੱਡੀ ਆ, ਦੁੱਧ ਵਾਲੀ ਆ, ਸੂਈ ਹੋਈ ਆ। ਬਾਕੀ ਇੱਕ ਨੰਬਰ ਤੋਂ ਆਪਾਂ ਸ਼ੁਰੂ ਕਰਦੇ ਆ, ਬਾਈ ਨਾਲ ਗੱਲਬਾਤ ਸਾਰੀ ਡਿਟੇਲ ਦੇ ਵਿੱਚ ਲੈਨੇ ਆ। ਆਹ ਦੂਰੀ ਚ ਬਾਈ ਇੱਕ ਨੰਬਰ ਤੇ ਹਨਾ, ਠੀਕ ਆ, ਨੇੜੇ ਹੋ ਜਾ ਮਾੜਾ ਜਿਹਾ।
ਇੱਕ ਨੰਬਰ।
ਤੇ ਬਾਕੀ ਕਰਦੇ ਆ ਬਾਈ ਕੁਲਵਿੰਦਰ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਕੁਲਵਿੰਦਰ ਬਾਈ ਕੀ ਹਾਲ ਆ ਪਹਿਲਾਂ ਤਾਂ?
ਵਧੀਆ ਜੀ, ਠੀਕ ਠਾਕ ਜੀ।
ਠੀਕ ਆ, ਇੱਕ ਵਾਰ ਦਰਸ਼ਕਾਂ ਨੂੰ ਬਾਈ ਨਾਂ ਦੱਸ ਦੇ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਆ, ਜ਼ਿਲ੍ਹਾ ਮਾਨਸਾ।
ਮਾਨਸਾ ਜੀ।
ਠੀਕ ਆ, ਤੇ ਕੁਲਵਿੰਦਰ ਜੇ ਆਪਾਂ ਬਾਈ ਮੰਨ ਕੇ ਚੱਲ, ਇੱਕ ਵਾਰ ਤਾਂ ਨੰਬਰ ਬੋਲ।
9958 ਜੀ, 9961।
ਠੀਕ ਆ, ਤੇ ਬਾਈ ਜੇ ਆਪਾਂ ਇੱਕ ਨੰਬਰ ਵਾਲੀ ਗੱਲ ਕਰ ਲਈਏ ਝੋਟੀ ਦੀ, ਤਾਂ ਕਿੰਨੇ ਸੂਏ ਆ?
ਹਾਂਜੀ, ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਹਿ ਦੇਣਾ ਸੂਈ ਹੋ ਗਈ
ਹਾਂਜੀ, ਸੂਈ ਨੂੰ ਹੋ ਗਿਆ ਜੀ ਇਹਨੂੰ ਅੱਜ ਨੌਵਾਂ ਦਿਨ ਆ ਜੀ।
ਨੌਵਾਂ ਦਿਨ। ਤੇ ਦੁੱਧ ਬਾਈ ਇਸ ਟਾਈਮ
ਹਾਂਜੀ, ਦੁੱਧ ਹੁਣ ਇਸ ਟਾਈਮ 15 ਜੀ, ਮੈਂ 13 ਕਹਿ ਕੇ ਦਊਂ ਜੀ।
13 ਕਹਿ ਕੇ ਦੇਵਾਂਗੇ।
ਹਾਂਜੀ, ਰੇਟ ਇਹਦਾ 140 ਜੀ, 140।
ਰੇਟ ਬਾਈ 1.40, ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਹਾਂ, ਮਾਨਤਾਨ ਕਰਾਂਗੇ ਜੀ।
ਠੀਕ ਆ, ਤੇ ਦੂਜੇ ਨੰਬਰ ਵਾਲੀ ਦੱਸੀ ਬਾਈ।
ਦੂਜੇ ਨੰਬਰ ਦਾ ਇਸ ਲਈ ਹੈਗਾ 13 ਕਿਲੋ, ਇਹਦੇ ਥੱਲੇ 12 ਕਿਲੋ ਕਹਿ ਕੇ ਦੇਵਾਂਗੇ ਜੀ।
ਠੀਕ ਆ, ਰੇਟ 1.20 ਤੇ ਮਾਨਤਾਨ ਹੋ ਜੂ।
ਇਹਦਾ 120 ਹੈ ਜੀ। ਹਾਂਜੀ ਹਾਂਜੀ ਹਾਂਜੀ, ਮਾਨਤਾਨ ਹੋਊਗਾ ਮੌਕੇ ਤੇ।
ਠੀਕ ਆ, ਲੈ ਮਿੱਤਰੋ ਇਹ ਵੀ ਦੁੱਧ ਤੁਸੀਂ ਦੁੱਧ ਬਾਈ ਇੱਕ ਗੱਲ ਹੋਰ ਆ, ਆਪਾਂ ਸਾਰੇ ਮੰਨ ਲਓ ਦੱਸ ਦੇ ਰੇਟ ਤੇ ਵੀ ਦੁੱਧ ਤਸੱਲੀ ਕਰਵਾ ਦੋਗੇ ਜਮਾ?
ਹਾਂਜੀ, ਤਸੱਲੀ ਜੀ, ਤਸੱਲੀ ਜੇ ਦੋ ਟਾਈਮ ਜਮਾ, ਦੋ ਟਾਈਮ ਆਪਣੇ ਘਰੇ ਆ ਕੇ ਚੋ ਸਕਦਾ।
ਕੰਡਾ ਆਪਣਾ ਨਾਲ ਲੈ ਕੇ ਆ ਜੇ। ਠੀਕ ਆ, ਆਬਰਾ ਕੰਡਾ ਮਿੱਤਰੋ ਨਾਲ ਲੈ ਕੇ ਆ ਜਾਓ, ਮਨ ਨਹੀਂ ਖੜਦਾ ਫੇਰ ਵੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ।
ਹਾਂਜੀ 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 ਹਾਂਜੀ।
ਤੀਜੇ ਨੰਬਰ ਵਾਲੀ ਕੋਲ ਆ ਜਾ ਬਾਈ ਕੁਲਵਿੰਦਰ।
ਇਹ ਗੱਬਣ ਝੋਟੀ ਹੈ ਜੀ।
ਠੀਕ ਆ, ਗੱਭਣਾ ਕਹਿ ਕਿਦਾਂ ਲੈਂਦੀ ਆ?
ਹਾਂਜੀ, ਇਹ ਕਰਦੀ ਹੈ ਜੀ 4-5 ਦਿਨ।
ਠੀਕ ਆ, ਆਰਡਰ ਵਧੀਆ ਬਣਾ ਜੂ ਹਨਾ?
ਹਾਂ ਹਾਂਜੀ ਹਾਂ।
ਆਰਡਰ ਹੁਣ ਵੀ ਵਧੀਆ ਮਿੱਤਰੋ ਬਣਾ ਛੱਡਿਆ। ਤੇ ਦੂਜਾ ਸੂਆ ਸੂ ਬਾਈ ਕਹਿੰਦਾ, ਦੁੱਧ ਦੀ ਉਮੀਦ ਕਿੰਨੀ ਕੁ ਬਾਈ?
ਦੂਜਾ ਸੂਆ ਸੂ ਜੀ ਇਹ। ਪਹਿਲੇ ਸੂਏ 13 ਜੀ, ਐਤਕੀ 15 ਪਲੱਸ ਦਊਗੀ ਦੂਜੀ।
ਠੀਕ ਆ, ਤੇ ਰੇਟ ਬਾਈ ਇਹਦਾ?
ਰੇਟ ਇਹਦਾ 160 ਹੈ ਜੀ।
160 ਮਾਨਤਾਨ।
ਹਾਂਜੀ, ਹੋਊਗਾ ਜੀ।
ਠੀਕ ਆ, ਤੇ ਆ ਜਾ ਬਾਈ ਚੌਥੇ ਨੰਬਰ ਵਾਲੀ ਕੋਲੇ। ਤੇ ਇਹ ਬਾਈ ਕਿੰਨੇ ਕੁ ਦਿਨਾਂ ਸੂਈ ਆ?
ਹਾਂਜੀ, ਇਹਨੂੰ ਹੋ ਗਿਆ ਜੀ ਹਫਤਾ ਜੀ।
ਹਫਤਾ। ਠੀਕ ਆ, ਤੇ ਬਾਈ ਦੁੱਧ ਇਸ ਟਾਈਮ 13 ਕਿਲੋ ਹਾਜ਼ਰਾ।
ਹਾਂਜੀ, ਦੁੱਧ ਇਸ ਟਾਈਮ 13 ਕਿਲੋ ਤਿਆਰ ਹੈ ਜੀ। ਹਾਜ਼ਰ ਹੈ ਜੀ।
ਠੀਕ ਆ, ਤੇ ਬਾਈ ਇਹਦਾ ਰੇਟ?
ਇਹਦਾ 140 ਹੈ ਜੀ। 40 ਜੀ।
140।
ਹਾਂਜੀ
ਠੀਕ ਆ, ਇਹਦਾ ਰੇਟ ਮਿੱਤਰੋ 140 ਆ ਤੇ ਬਾਕੀ ਮਾਨਤਾਨ ਹੋ ਜੂ ਬਾਈ ਹਨਾ?
ਹਾਂਜੀ, ਮਾਨਦਾਨ ਹੋਊ ਜੀ ਸਾਰੀਆਂ ਚੋਂ।
ਠੀਕ ਆ, ਤੇ ਮੰਨ ਕੇ ਚੱਲੋ ਬਾਈ ਪੰਜਵਾਂ ਨੰਬਰ ਵਾਲੀ ਕੋਲੇ ਝੋਟੀ ਜਿਹੜੀ ਪਹਿਲੇ ਸੂਈ ਇਹ।
ਪੰਜਵਾਂ ਨਾ ਭਲੂਣ ਕੱਟੀ ਹੈ ਜੀ, ਭਲੂਣ ਕੱਟੀ ਹੈ ਜੀ।
ਠੀਕ ਆ, ਤੇ ਕੈ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਹਾਂਜੀ, ਇਹਨੂੰ ਵੀ ਹਫਤਾ ਹੋ ਗਿਆ ਸੂਈ ਨੂੰ ਜੀ।
ਇੱਕ ਹਫਤਾ। ਤੇ ਦੁੱਧ ਬਾਈ ਇਸ ਟਾਈਮ 11 ਕਿਲੋ ਤਿਆਰ ਆ।
ਹਾਂਜੀ, ਦੁੱਧ 11 ਕਿਲੋ ਹੈ ਜੀ। ਹਾਂਜੀ, ਰੇਟ ਇਹਦਾ 120 ਹੈ ਜੀ।
ਠੀਕ ਆ, ਤੇ ਬਾਈ ਰੇਟ? ਇੱਕ ਵੀ ਮਾਨਤਾਨ ਹੋ ਜੂ ਹਨਾ?
ਹਾਂਜੀ, ਮਾਨਤਾਨ ਹੋਊ।
ਠੀਕ ਆ, ਤੇ ਬਾਈ ਛੇਵਾਂ ਨੰਬਰ ਵਾਲੀ ਕੋਲੇ ਆ ਜਾ।
ਇਹ ਪਰਸੋਂ ਸੂਈ ਜੀ, ਬੋਲਾ ਹੋਊ 10 ਕਿਲੋ ਜੀ ਇਹਦੇ ਥੱਲੇ।
ਠੀਕ ਆ, ਬੱਚਾ ਨੀਲੀ ਰਾਵੀ ਹੈ ਨਾ, ਕੱਟਾ ਦਾ।
ਨੀਲੀ ਰਾਵੀ ਕੱਟਾ ਜੀ, ਕੱਟਾ ਜੀ।
ਠੀਕ ਹੈ, ਦੁੱਧ ਬਾਈ ਇਸ ਟਾਈਮ
ਇਸ ਟਾਈਮ ਹੋਊਗਾ ਜੀ 10 ਕਿਲੋ ਬੋਲਾ ਜੀ।
10 ਕਿਲੋ ਹੈਗਾ। ਤੇ ਰੇਟ?
ਹਾਂਜੀ ਹਾਂਜੀ, ਰੇਟ ਇਹਦਾ 130 ਹੈ ਜੀ।
ਇੱਕ ਦੀ ਮਾਨਤਾਨ ਹੋ ਜੂ ਹਨਾ?
ਹੋਊਗਾ ਜੀ।
ਤੇ ਆ ਜਾ ਬਾਈ ਛੇਵੇਂ ਨੰਬਰ ਵਾਲੀ ਕੋਲੇ ਆ ਜਾਣਾ, ਸੱਤਵੇਂ ਵਾਲੀ ਕੋਲੇ ਆ ਗਏ।
ਹਾਂਜੀ,
ਤੇ ਇਹ ਬਾਈ ਕਿਵੇਂ ਵੱਡੀ ਮੱਝ ਆ?
ਵੱਡੀ ਮੈਂ ਹੈ ਜੀ।
ਠੀਕ ਆ, ਤੇ ਕਿੰਨੇ ਸੂਏ ਆ?
ਸੂਈ ਸੂਆ ਹੋਊ ਚੌਥਾ ਪੰਜਵਾਂ ਹੋਊਗੀ ਜੀ।
ਚੌਥਾ ਪੰਜਵਾਂ ਹੈਗਾ ਹਨਾ?
ਹਾਂਜੀ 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 ਹਾਂਜੀ,
ਠੀਕ ਹੈ, ਵੱਡੀ ਮੈਂ ਮਿੱਤਰੋ, ਚੌਥਾ ਪੰਜਵਾਂ ਸੂਆ ਹੈਗਾ। ਤੇ ਕਿੰਨੇ ਟਾਈਮ ਦੀ ਸੂਈ ਬਈ ਇਹ?
ਸੂਈ ਨੂੰ ਹੋ ਗਈ ਇਹਨੂੰ 15 ਦਿਨ ਜੀ।
15 ਦਿਨ।
ਹਾਂਜੀ, 15 14 ਕਹਿ ਕੇ ਦੇਵਾਂਗੇ ਜੀ।
ਦੁੱਧ ਇਸ ਟਾਈਮ ਪੂਰੇ 14 ਮਣਿਆ ਦਿਆਂਗੇ।
ਹਾਂਜੀ, ਮੰਨਿਆ ਦਾ ਨਹੀਂ ਜੀ।
ਲੈ ਮਿੱਤਰੋ 14 ਬਾਈ ਕਹਿੰਦਾ ਮਿਣ ਕੇ ਲੈ ਜਾਓ, ਵੱਡੀ ਆ ਮੱਝ, ਤਸੱਲੀ ਆਈ ਹੈ ਪੂਰੀ ਜਮਾ।
ਹਾਂਜੀ,
ਤੇ ਬਾਕੀ ਬਾਈ ਚਬਾਈ ਚਬੂਈ ਕਿਵੇਂ ਆ?
ਚੋਣ ਇੱਕ ਨੰਬਰ ਹੈ ਜੀ।
ਠੀਕ ਆ, ਤੇ ਦੁੱਧ ਮੰਨ ਲਾ ਕਿੰਨਾ ਕੁ ਪਾ ਦੂ ਤੇਰੇ ਹਿਸਾਬ ਨਾਲ?
ਦੁੱਧ 15 ਹੀ ਦਊਗੀ, ਐਵੇਂ ਬਾਤ ਗਲਤ ਕਰਾ।
15 ਦੂ ਹਨਾ, ਬਾਹਲਾ ਕਹਿਣ ਦਾ ਕੀ ਫਾਇਦਾ।
ਹਾਂ, 15 ਕਿਲੋ ਦੁੱਧ। ਹਾਂ ਜੀ, ਕਿਉਂਕਿ 15 ਦਿਨ ਹੋ ਗਏ।
ਰੇਟ ਬਾਈ ਇਹਦਾ
ਇਹਦਾ ਰੇਟ 130 ਹੈ ਜੀ।
ਮਾਨਦਾਨ ਹੋ ਜੂ ਹਨਾ? ਲੈ ਮਿੱਤਰੋ ਰੇਟ ਇੱਕ ਦੀ ਆ, ਰੇਟ ਸਾਰਿਆਂ ਦੇ ਮੰਡੀ ਦੇ ਹਿਸਾਬ ਕਰਨੇ ਪੈਂਦੇ ਆ।
ਮਾਨਤਾਨ ਹੋਊ ਜੀ। ਹਾਂਜੀ,
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ।
ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ। ਨਾਮ ਕੁਲਵਿੰਦਰ ਸਿੰਘ, ਮੋਬਾਈਲ ਨੰਬਰ 99158 ਜੀ 99161।
ਠੀਕ ਆ, ਠੀਕ ਆ ਬਾਈ, ਜੇ ਕਿਸੇ ਦਾ ਮਨ ਨਹੀਂ ਖੜਦਾ ਤਾਂ ਘਰੋਂ ਤਿੰਨ ਟਾਈਮ ਤਸੱਲੀ ਕਰਕੇ ਫੇਰ ਖਰੀਦ ਲਿਓ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ ਜਿਹੜਾ ਮਿੱਤਰੋ ਮਾਨਸਾ, ਤੇ ਪੂਰਾ ਗੌਰ ਨਾਲ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਸਾਰਿਆਂ ਦਾ। ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ। ਮਿਲਦੇ ਹਾਂ ਮਿੱਤਰੋ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ।